ਅੱਜ ਇਸ ਤਰ੍ਹਾਂ ਵਾ ਜੀ, ਅੱਜ ਜਿਹੜਾ ਹੁਣ ਗਰਮੀ ਬਹੁਤ ਜ਼ਿਆਦਾ ਚੱਲ ਰਹੀ ਆ ਅਤੇ ਸਾਡੇ ਕਰਮਚਾਰੀ ਜਿਹੜੇ ਇੱਕ ਪੁਆਇੰਟ ਦੇ ਤੋਂ ਦੋ ਤੋਂ ਤਿੰਨ ਤਿੰਨ ਚਾਰ ਚਾਰ ਕਰਮਚਾਰੀ ਡਿਊਟੀ ਕਰ ਰਹੇ ਨੇ ਔਰ ਪੁਆਇੰਟਾਂ ਦੇ ਉੱਤੇ ਜਦੋਂ ਮੁਲਾਜ਼ਮ ਪੁਆਇੰਟ ਛੱਡ ਕੇ ਪਾਣੀ ਪੀਣ ਵਾਸਤੇ ਜਾਂਦਾ ਜਾਂ ਪਾਣੀ ਬੋਤਲ ਭਰਨ ਜਾਂਦਾ ਵਾ, ਤਾਂ ਉਦੋਂ ਮਗਰੋਂ ਟ੍ਰੈਫਿਕ ਮਗਰੋਂ ਜਿਹੜੀ ਜਾਮ ਲੱਗਦੇ ਆ। ਇਸ ਵਜ੍ਹਾ ਕਰਕੇ ਜਿਹੜੇ ਆ ਇਸ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਤੇ ਮੁਲਾਜ਼ਮਾਂ ਦੀ ਸਿਹਤ ਦਾ ਧਿਆਨ ਰੱਖਦਿਆਂ ਹੋਇਆਂ, ਗਰਮੀ ਨੂੰ ਮੱਦੇਨਜ਼ਰ ਰੱਖਦਿਆਂ ਜੀ ਐਸ ਅਰੋੜਾ ਫਰਮ ਵੱਲੋਂ ਜਿਹੜੇ ਸਾਨੂੰ ਇੱਥੇ ਕੁਝ ਜਿਹੜੇ ਕਰੀਬ ਸੱਠ ਸੱਤਰ ਜਿਹੜੇ ਸਾਨੂੰ ਇਸ਼ੂ ਕੀਤੇ ਗਏ, ਰੈਬਰ ਦਿੱਤੇ ਗਏ ਆ, ਜਿਹੜੇ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਤੇ ਜਿਹੜੇ ਆ ਮੁਲਾਜ਼ਮਾਂ ਨੂੰ ਦੇ ਰਹੇ ਆ, ਤਾਂ ਜੋ ਮੁਲਾਜ਼ਮ ਜਿਹੜੇ ਆ ਉਹ ਰੈ ਉਹਨਾਂ ਰੈਬਰਾਂ ਦੇ ਉੱਤੇ ਆਪਣਾ ਜਿਹੜਾ ਪਾਣੀ ਜਿਹੜਾ ਵਾ ਉਹ ਭਰ ਕੇ ਪੀ ਸਕਣ। ਅਤੇ ਡਾਕਟਰ ਸਾਡੇ ਡਾਕਟਰ ਸਾਹਿਬ ਨੇ ਨੀਰਜ ਜੀ, ਉਹਨਾਂ ਨੇ ਸਾਨੂੰ ਓ ਆਰ ਐਸ ਦਿੰਦੇ ਨੇ, ਉਹ ਹਰੇਕ ਦਸੀਂ ਪੰਦਰੀਂ ਦਿਨੀ ਮੁਲਾਜ਼ਮਾਂ ਨੂੰ ਪੀਣ ਵਾਸਤੇ ਓ ਆਰ ਐਸ ਦਿੰਦੇ ਆ, ਤਾਂ ਜੋ ਮੁਲਾਜ਼ਮ ਜਿਹੜੇ ਆ ਪ੍ਰੋਪਰ ਆਪਣੀ ਸਿਹਤ ਦਾ ਵੀ ਧਿਆਨ ਰੱਖ ਸਕਣ ਅਤੇ ਮੁਲਾਜ਼ਮ ਜਿਹੜੇ ਆ ਉਹ ਗਰਮੀ ਤੋਂ ਬਚ ਸਕਣ ਅਤੇ ਆਪਣੀ ਸਹੀ ਡਿਊਟੀ ਕਰ ਸਕਣ। ਅਤੇ ਇਹਦੇ ਨਾਲ ਨਾਲ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਛੱਤੜੀਆਂ ਦਾ ਆਰਡਰ ਵੀ ਦਿੱਤਾ ਗਿਆ ਵਾ, ਜੋ ਜਲਦੀ ਜਿਹੜੀਆਂ ਸਾਡੀਆਂ ਛੱਤੜੀਆਂ ਵੀ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ।